ਹਾਂ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅਸੀਂ ਬਈ ਪਹੁੰਚੇ ਹੋਏ ਹਾਂ ਅੱਜ ਉਹ ਕੁੜੀ ਕੋਲੇ ਤੇ ਅਸੀਂ ਜਿਹੜਾ ਮੀਡੀਆ ਰਾਹੀਂ ਇੱਕ ਵੀਡੀਓ ਵਿੱਚ ਸੱਚ ਦਿਖਾਉਣਾ ਚਾਹੁੰਦੇ ਹਾਂ, ਕਿਉਂਕਿ ਜਿਹੜੀ ਕੁੜੀ ਆਰਕੈਸਟਰਾ ਵਾਲੀ, ਲੋਕ ਆਰਕੈਸਟਰਾ ਨੂੰ ਜ਼ਿਆਦਾਤਰ ਲੋਕ ਮਾੜਾ ਕਹਿੰਦੇ ਆ। ਤੇ ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਬਈ ਕੀ ਸੱਚ ਸੀਗਾ, ਕੀ ਮਤਲਬ ਜੋ ਤੁਸੀਂ ਇੱਕ ਅਸੀਂ ਮਤਲਬ ਜੋ ਦੇਖਦੇ ਆ, ਕਿਉਂਕਿ ਅਸੀਂ ਜਿਹੜੀਆਂ ਆਰਕੈਸਟਰਾ ਵਾਲੀਆਂ ਕੁੜੀਆਂ, ਉਹਨਾਂ ਨੂੰ ਬਹੁਤ ਲੋਕ ਮਾੜੀ ਨਜ਼ਰ ਨਾਲ ਦੇਖਦੇ ਆ ਵੀ ਯਾਰ ਇਹ ਸਹੀ ਨਹੀਂ। ਕੀ ਸੱਚਾਈ ਸੀ, ਕੀ ਹੋਇਆ ਉਸ ਦਿਨ ਜੋ ਤੁਹਾਡੇ ਨਾਲ ਘਟਨਾ ਵਾਪਰੀ ਹੈ?
ਦੇਖੋ, ਅਸਲ ਸੱਚਾਈ ਤਾਂ ਸਰ ਇਹੀ ਹੈ ਜੀ ਵੀ ਆਪਾਂ ਤਾਂ ਆਪਣਾ ਰੁਜ਼ਗਾਰ ਕਰਦੇ ਆ, ਕਮਾਈ ਕਰਕੇ ਤਾਂ ਹਰੇਕ ਖਾਂਦਾ ਹੈ ਨਾ। ਵੀ ਉਹ ਗੱਲ ਵੱਖ ਆ ਵੀ ਲੋਕ ਕੁੜੀਆਂ ਨੂੰ ਮਾੜਾ ਕਹਿੰਦੇ ਨੇ। ਹੁਣ ਫਿਲਮਾਂ ਦੇ ਵਿੱਚ ਕਿਹੜਾ ਕੁੜੀਆਂ ਕੰਮ ਨਹੀਂ ਕਰਦੀਆਂ?
ਬਿਲਕੁਲ ਜੀ।
ਵੱਡੇ ਪਰਦੇ ਤੇ ਕਰਦੀਆਂ ਨੇ, ਉਹਨਾਂ ਨੂੰ ਕੋਈ ਮਾੜਾ ਕਹਿੰਦਾ ਨਹੀਂ ਹੈਗਾ, ਠੀਕ ਹੈ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਜਿਹੜੀਆਂ ਕੋਈ ਛੋਟੇ ਪਰਦੇ ਤੇ ਕੰਮ ਕਰਦੀਆਂ ਨੇ, ਉਹਨੂੰ ਬੋਲਣ ਦਾ ਮੌਕਾ ਮਿਲ ਜਾਂਦਾ।
ਜੀ।
ਹੁਣ ਸਾਡੇ ਵਰਗੀਆਂ ਨੇ ਵਿਚਾਰੀਆਂ ਜਿਹੜੀਆਂ ਆਪਦਾ ਕਮਾ ਕੇ ਖਾਂਦੀਆਂ ਨੇ, ਦੋ ਵਕਤ ਦੀ ਰੋਟੀ ਉਹ ਵੀ ਨਹੀਂ ਉਹਨੂੰ ਖਾਣ ਦਿੰਦੇ ਹੈਗੇ।
ਹਾਂ
ਹੁਣ ਇਹਦੇ ਵਿੱਚ ਸਾਡਾ ਤਾਂ ਕੋਈ ਕਸੂਰ ਨਹੀਂ ਹੈਗਾ, ਜਾਂ ਸਾਡੇ ਨਾਲ ਬਣੀ ਇਹੋ ਜਿਹੀ ਰਹੀ ਆ, ਹੁਣ ਸਾਡੇ ਕੋਲ ਹੋਰ ਕੋਈ ਕੰਮ ਵੀ ਨਹੀਂ ਹੈਗਾ।
ਜੀ। ਸੋ ਜਿਹੜੇ ਲੋਕ ਕਹਿੰਦੇ ਆ ਵੀ ਆਰਕੈਸਟਰਾ ਦਾ ਧੰਦਾ ਮਾੜਾ ਹੈ, ਇਹ ਸਹੀ ਨਹੀਂ, ਇਹ ਮਤਲਬ ਇਹਨਾਂ ਦਾ ਜਿਹੜਾ ਕੀ ਹੈ, ਉਹਨਾਂ ਦਾ ਨਜ਼ਰੀਆ ਦੇਖਣਾ ਜਿਹੜਾ
ਦੇਖੋ ਸਰ, ਕੀ ਕਹਿੰਦੇ ਨੇ ਆਪਣਾ ਨਜ਼ਰ ਦਾ ਕਹਿੰਦੇ ਤੇ ਇਲਾਜ ਤਾਂ ਹੋ ਸਕਦਾ, ਪਰ ਨਜ਼ਰੀਏ ਦਾ ਇਲਾਜ ਨਹੀਂ ਹੋ ਸਕਦਾ, ਹਨਾ।
ਹੂੰ ਹੂੰ ਜੀ
ਹਰ ਇੱਕ ਦਾ ਆਪਦਾ ਆਪਦਾ ਦੇਖਣ ਦਾ ਪੱਖ ਹੁੰਦਾ, ਮਾੜਾ ਇਸ 'ਚ ਕੁਝ ਵੀ ਨਹੀਂ ਹੈਗਾ।
ਜੀ।
ਹਾਂ, ਉਹ ਗੱਲ ਅਲੱਗ ਆ ਵੀ ਜਦੋਂ ਸਟੇਜ ਤੇ ਅਸੀਂ ਪਰਫਾਰਮੈਂਸ ਕਰਦੇ ਹਾਂ ਤਾਂ ਲੋਕ ਆ ਕੇ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰਦੇ ਨੇ।
ਹੂੰ ਹੂੰ
ਉਹ ਸਾਰੀਆਂ ਚੀਜ਼ਾਂ ਸਾਨੂੰ ਇੱਕ ਸਾਈਡ ਤੇ ਰੱਖ ਕੇ ਆਪਦਾ ਕੰਮ ਤੱਕ ਧਿਆਨ ਦੇਣਾ ਪੈਂਦਾ।
ਜੀ। ਮਤਲਬ ਉੱਥੇ ਕੋਈ ਤੁਹਾਨੂੰ ਡਿਮਾਂਡ ਵੀ ਰੱਖੀ ਜਾਂਦੀ ਹੈ ਜੀ, ਜਿਵੇਂ ਤੁਸੀਂ ਪ੍ਰੋਗਰਾਮ ਤੇ ਜਾਂਦੇ ਹੋ, ਕੋਈ ਤੁਹਾਨੂੰ ਉੱਥੇ ਛੇੜਖਾਨੀ ਕਰਦਾ ਜਾਂ ਤੁਹਾਡੇ ਤੇ ਪੈਸੇ ਸੁੱਟਦੇ ਆ, ਮਤਲਬ ਜਿਹੜੇ ਬੰਦੇ ਪੈਸੇ ਸੁੱਟਦੇ ਆ ਉਹ ਤੁਹਾਡੇ ਤੇ ਹੀ ਕਿਉਂ ਸੁੱਟਦੇ ਆ? ਉਹ ਆਪਣੇ ਦਾਰੂ ਪੀ ਕੇ ਆਪਣੇ ਭੈਣਾਂ ਤੇ, ਆਪਣੇ ਮਾਵਾਂ ਤੇ, ਆਪਣੇ ਰਿਸ਼ਤੇਦਾਰਾਂ ਤੇ ਪੈਸੇ ਕਿਉਂ ਨਹੀਂ ਸੁੱਟਦੇ? ਇਹ ਤੁਸੀਂ ਕਿਤੇ ਗੱਲ ਨੋਟ ਕੀਤੀ ਜੀ?
ਇਹ ਅਸੀਂ ਕਹਿੰਦੇ ਤਾਂ ਹੈਗੇ ਆ, ਪਰ ਮੰਨਦਾ ਨਹੀਂ ਜੀ ਕੋਈ। ਦੇਖੋ, ਕਿੰਨਿਆਂ ਕੁ ਨੂੰ ਰੋਕ ਲਾਂਗੇ?
ਹੂੰ
ਜੇ ਅਸੀਂ ਕਹਿੰਦੇ ਹਾਂ ਇਸ ਗੱਲ ਤੇ ਹਨਾ ਆਵਾਜ਼ ਉਠਾਉਂਦੇ ਹਾਂ ਵੀ ਅਸੀਂ ਇੱਦਾਂ ਵੀ ਨਹੀਂ ਝੱਲ ਸਕਦੇ।
ਜੀ।
ਹਾਂ, ਕਈ ਜਗ੍ਹਾ ਤੇ ਸਾਡੀ ਗੱਲ ਮੰਨੀ ਵੀ ਜਾਂਦੀ ਆ, ਪਰ ਕਈ ਜਗ੍ਹਾ ਤੇ ਤੁਹਾਨੂੰ ਪਤਾ ਵੀ ਅਗਲੇ ਨੇ ਪੈਸੇ ਦੇਣੇ ਨੇ ਹਨਾ, ਵੀ ਅਗਲਾ ਕਹਿ ਦਿੰਦਾ ਵੀ ਹੁਣ ਅਸੀਂ ਕਿੰਨਿਆਂ ਕੁ ਨੂੰ ਰੋਕ ਲਾਂਗੇ, ਉੱਥੇ ਫਿਰ ਰੋਕਿਆ ਵੀ ਨਹੀਂ ਜਾਂਦਾ।
ਹੂੰ ਹੂੰ ਇਹ ਵੀ ਕਹਿੰਦੇ ਤੁਹਾਡੀ ਕੀ ਵੀ ਤਰਾਸਦੀ ਹੈ ਜੀ, ਮਤਲਬ ਜਦੋਂ ਤੁਸੀਂ ਆਪਣੇ ਘਰੇ ਜਾਂਦੇ ਹੋ, ਤੁਸੀਂ ਆਪਣੇ ਪਰਿਵਾਰ ਲਈ ਉੱਥੇ ਜੋ ਮਤਲਬ ਤੁਹਾਡੇ ਚਾਹੇ ਬਜ਼ੁਰਗ ਹੈ, ਮਾਂ ਪਿਓ ਹੈ, ਮਤਲਬ ਉਹ ਕਮਾਈ ਦੇ ਸਾਧਨ ਨਹੀਂ ਕਰਦੇ। ਕਈ ਕੁੜੀਆਂ ਐਸੀਆਂ ਇਹੋ ਜਿਹੀਆਂ ਦੇਖੀਆਂ ਜਿਹਨਾਂ ਨੂੰ ਅਸੀਂ ਜਾਣਦੇ ਹਾਂ, ਮਤਲਬ ਤੁਸੀਂ ਉਹਨਾਂ ਲਈ ਰੋਟੀ ਵੀ ਲੈ ਕੇ ਜਾਂਦੇ ਹੋ ਜਾਣ ਲੱਗੇ ਤੇ।
ਹਾਂ, ਸਾਰਾ ਕੁਝ ਕਰਕੇ ਲੈ ਕੇ ਜਾਂਦੇ ਹਾਂ ਜੀ ਆਪਾਂ, ਸਾਰਾ ਕੁਝ ਮਤਲਬ ਲੈ ਕੇ ਜਾਂਦੇ ਹਾਂ, ਘਰ ਪਰਿਵਾਰ ਦੀ ਵੀ ਦੇਖ ਰੇਖ ਕਰੀਦਾ, ਆਪਣੇ ਬੱਚਿਆਂ ਦਾ ਵੀ ਦੇਖ ਰੇਖ ਕਰੀਦਾ ਹਨਾ।
ਜੀ। ਹੂੰ
ਵੀ ਜਦੋਂ ਹੁਣ ਕਹਿੰਦੇ ਨੇ ਕਮਾਉਣ ਵਾਲਾ ਹੈ ਨਹੀਂ ਘਰੇ, ਤਾਂ ਆਪਾਂ ਨੂੰ ਹੀ ਸਾਰਾ ਕੁਝ ਕਰਨਾ ਪੈਣਾ।
ਠੀਕ। ਉਹ ਘਟਨਾ ਕੀ ਹੋਈ ਹੈ ਜਿਹੜੀ ਤੁਹਾਡੇ ਨਾਲ ਘਟਨਾ ਸਟੇਜ ਤੇ ਤੁਹਾਡੇ ਤੇ ਦਾਰੂ ਦਾ ਗਲਾਸ ਮਾਰਿਆ ਗਿਆ? ਉਹ ਮੁੰਡੇ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ, ਉਹ ਕਹਿੰਦਾ ਵੀ ਮਤਲਬ ਕੁੜੀ ਨੇ ਮੈਨੂੰ ਗਾਲ ਕੱਢੀ। ਉਹ ਗਾਲ ਤੱਕ ਨੌਬਤ ਕਿਉਂ ਆਈ? ਮਤਲਬ ਤੁਸੀਂ ਇਹਨੂੰ ਗਾਲ ਕੱਢੀ ਜਾਂ ਉਹਨੇ ਪਹਿਲਾਂ ਤੁਹਾਡੇ ਨਾਲ ਕੋਈ ਛੇੜਖਾਨੀ ਕੀਤੀ?
ਜਦੋਂ ਕਹਿੰਦੇ ਤਾੜੀ ਇੱਕ ਹੱਥ ਨਾਲ ਤਾਂ ਦੇਖੋ ਵੱਜਦੀ ਨਹੀਂ, ਜਦੋਂ ਅਗਲਾ ਪਹਿਲਾਂ ਰਿਐਕਟ ਕਰਦਾ ਤਾਂ ਫਿਰ ਆਪਣਾ ਤਾਂ ਕਰਨਾ ਬਣਦਾ।
ਜੀ ਜੀ।
ਹੁਣ ਚੁੱਪਚਾਪ ਆਪਾਂ ਕਿੰਨਾ ਕੁ ਟਾਈਮ ਸਹਿ ਲਾਂਗੇ?
ਹੂੰ
ਵੀ ਹੋਰ ਤਾਂ ਕੋਈ ਏਦਾਂ ਵੱਡੀ ਗੱਲਬਾਤ ਹੋਈ ਨਹੀਂ ਹੈਗੀ, ਬਸ ਇਹੀ ਹੋਈ ਸੀ ਵੀ ਉਹਨੇ ਕੁਛ ਇਹੋ ਜਿਹਾ ਕਹਿ ਤਾ ਤੇ ਮੇਰੇ ਤੋਂ ਬੋਲਿਆ ਗਿਆ।
ਤੁਹਾਡੇ ਤੋਂ ਬੋਲਿਆ ਗਿਆ।
ਹਾਂਜੀ।
ਮਤਲਬ ਜਿਹੜੀਆਂ ਜੀ ਤੁਹਾਡੇ ਨਾਲ ਕੁੜੀਆਂ ਕੰਮ ਕਰਦੀਆਂ, ਉਹਨਾਂ ਦੇ ਹਾਲਾਤ ਕੀ ਹੈ, ਉਹਨਾਂ ਦੇ ਘਰ ਦੇ ਹਾਲਾਤ ਕੀ ਹੈ? ਉਹ ਸ਼ੌਂਕ ਨੂੰ ਕਰਦੀਆਂ ਜਾਂ ਉਹਨਾਂ ਦਾ ਮਤਲਬ ਇੱਕ ਪ੍ਰੋਫੈਸ਼ਨਲ ਦੇ ਤੌਰ ਤੇ ਕਰਦੀਆਂ ਜਾਂ ਉਹਨਾਂ ਨੂੰ ਇੱਕ ਮਜਬੂਰੀ ਹੈ? ਕੋਈ ਜ਼ਿਆਦਾਤਰ ਦੇਖਿਆ ਜਾਵੇ ਤਾਂ ਕਿਸੇ ਸਾਹਮਣੇ ਨੱਚਣ ਨੂੰ ਕਿਸੇ ਦਾ ਜੀ ਨਹੀਂ ਕਰਦਾ।
ਜੀ ਨਹੀਂ ਕਰਦਾ।
ਜੀ।
ਹਾਂ, ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ ਸਰ, ਹਨਾ। ਬਾਕੀ ਏਦਾਂ ਹੁੰਦਾ ਵੀ ਕਈ ਕੁੜੀਆਂ ਦਾ ਤਾਂ ਸ਼ੌਂਕ ਹੀ ਮੰਨਿਆ ਜਾਂਦਾ। ਅੱਜ ਕੱਲ੍ਹ ਉਹ ਸ਼ੌਂਕ ਵੀ ਬਹੁਤ ਜ਼ਿਆਦਾ ਨੇ।
ਜੀ।
ਪਰ ਕਈਆਂ ਦੀ ਤਾਂ 100 ਦੇ ਵਿੱਚੋਂ ਕਹਿੰਦੇ 90% ਦੀ ਤਾਂ ਮਜਬੂਰੀ ਹੀ ਆ।
ਤੁਹਾਡੀ ਕੀ ਮਜਬੂਰੀ ਹੈ? ਮਤਲਬ ਤੁਹਾਨੂੰ ਮਤਲਬ ਨੱਚਣਾ ਪਿਆ, ਤੁਸੀਂ ਹੋਰ ਕੰਮ ਕਿਉਂ ਨਹੀਂ ਕਰ ਸਕਦੇ?
ਕਿਉਂਕਿ ਦੇਖੋ ਸਰ, ਮੇਰਾ ਵਿਆਹ ਹੋਇਆ ਸੀ ਹਨਾ, ਮੇਰੇ ਘਰ ਵਾਲਾ ਹੈਗਾ ਸ਼ਰਾਬੀ ਸੁਭਾਅ, ਕਮਾਉਂਦਾ ਨਹੀਂ ਹੈਗਾ, ਕਮਾਈ ਦਾ ਸਾਧਨ ਨਹੀਂ ਹੈਗਾ ਕੋਈ।
ਜੀ।
ਜੇ ਮੈਂ ਉਹਨੂੰ ਕਹਿੰਦੀ ਆ ਵੀ ਹਾਂ ਕੋਈ ਕੰਮ ਧੰਦਾ ਕਰ ਲੈ ਤਾਂ ਮੇਰੀ ਕੁੱਟਮਾਰ ਕਰਦਾ ਹਨਾ।
ਜੀ।
ਕੁੱਟਮਾਰ ਤੋਂ ਵਧੀਆ ਵੀ ਮੈਂ ਹੱਥ ਪੈਰ ਤੁੜਾਉਣ ਨਾਲੋਂ ਮੈਂ ਆਪਦੇ ਹੱਥ ਪੈਰ ਮਾਰ ਕੇ ਹੀ ਕੰਮ ਕਰ ਲਾਂ ਚਾਰ।
ਜੀ।
ਹਨਾ।
ਮਤਲਬ ਤੁਸੀਂ ਮਨ ਮਾਰ ਕੇ ਕੰਮ ਕਰ ਰਹੇ ਹੋ।
ਹਾਂ, ਮਨ ਮਾਰ ਕੇ ਕੰਮ ਕਰ ਰਹੀ ਹਾਂ।
ਕੁਛ ਕਮਾਇਆ ਵੀ ਹੈ ਜੀ? ਮਤਲਬ ਜੇ ਆਪਾਂ ਦੇਖੀਏ ਵੀ ਫੀਲਡ ਦੇ ਵਿੱਚ ਤੁਸੀਂ ਕੀ ਕਮਾਈ ਕੀਤੀ ਹੁਣ ਤੱਕ?
ਹਾਂ ਹਾਂ, ਬਿਲਕੁਲ। ਮੇਰਾ ਮਤਲਬ ਵੀ ਘਰ ਨਹੀਂ ਹੁੰਦਾ ਸੀ, ਮੈਂ ਆਪਣਾ ਘਰ ਵੀ ਬਣਾਇਆ ਹਨਾ, ਆਪਣੇ ਮਾਂ ਪਿਓ ਨੂੰ ਰੋਟੀ ਵੀ ਖਵਾਉਣੀ ਹੈ, ਮੈਂ ਆਪਦੇ ਬੱਚਿਆਂ ਨੂੰ ਵੀ ਪਾਲਦੀ ਹਾਂ ਤੇ ਆਪਦਾ ਤੇ ਜਿਵੇਂ ਮੇਰਾ ਚੱਲ ਰਿਹਾ ਤਾਂ ਵਧੀਆ ਚੱਲ ਰਿਹਾ।
ਜੀ। ਵਧੀਆ ਚੱਲ ਰਿਹਾ।
ਹਾਂਜੀ। ਤੇ ਇਹ ਨਹੀਂ ਹੈਗਾ ਵੀ ਮੈਂ ਉਹਨੂੰ ਇੱਕ ਪਾਸੇ ਸੁੱਟ ਰੱਖਿਆ, ਉਹਨੂੰ ਵੀ ਕਹਿੰਦੀ ਹਾਂ ਵੀ ਹਾਂ ਵੀ ਜੇ ਤੂੰ ਨੀਵਾਂ ਹੋ ਕੇ ਮੇਰੇ ਕੋਲ ਰਹਿਣਾ ਹਨਾ, ਵੀ ਤੂੰ ਰਹਿ ਲੈ, ਮੈਨੂੰ ਕੋਈ ਚੱਕਰ ਨਹੀਂ ਹੈਗਾ।
ਕੀ ਹੂੰ। ਜਿਹੜੇ ਲੋਕ ਕਹਿ ਰਹੇ ਆ ਵੀ ਕੁੜੀਆਂ ਨਾਲ ਮਤਲਬ ਜਿਹੜੀਆਂ ਕੁੜੀਆਂ ਡਾਂਸਰਾਂ ਨੂੰ ਇਹ ਬੰਦ ਹੋਣਾ ਚਾਹੀਦਾ ਹੈ ਜੇ ਹੈ, ਪਰ ਕਈ ਬਜ਼ੁਰਗ ਅਸੀਂ ਇਹੋ ਜਿਹੇ ਦੇਖੇ ਆ ਜਿਹੜੇ ਆਪਣੀਆਂ ਤੁਹਾਡੇ ਮਤਲਬ ਫਾਦਰ ਸਾਹਿਬ ਦੇ, ਤੁਹਾਡੇ ਦਾਦੇ ਦੀ ਉਮਰ ਦੇ ਹੁੰਦੇ ਆ, ਤੁਹਾਡੇ ਨਾਲ ਨੱਚਦੇ ਆ, ਲੱਛਣ ਕਰਦੇ ਆ, ਉੱਤੇ ਚੜ੍ਹਨ ਦੀ ਕੋਸ਼ਿਸ਼ ਕਰਦੇ ਆ, ਮਤਲਬ ਉਹਨਾਂ ਨੂੰ ਤੁਸੀਂ ਉਹ ਚੀਜ਼ ਨੂੰ ਕੀ ਕੀ ਨਜ਼ਰੀਏ ਨਾਲ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ ਆਡੀਅੰਸ ਨੂੰ?
ਆਡੀਅੰਸ ਨੂੰ ਮੈਂ ਸਰ ਇਹੀ ਕਹਿਣਾ ਚਾਹੁੰਦੀ ਹਾਂ ਵੀ ਜਦੋਂ ਆਪਾਂ ਹਨਾ ਸਟੇਜ ਤੇ ਕੰਮ ਕਰਦੇ ਹਾਂ ਤਾਂ ਆਪਦੀਆਂ ਧੀਆਂ ਭੈਣਾਂ ਹੀ ਸਮਝਣਾ ਚਾਹੀਦਾ ਹਨਾ, ਵੀ ਠੀਕ ਹੈ ਇੱਕੋ ਮਜਬੂਰੀ ਦੇ ਕਾਰਨ ਆਪ ਕੰਮ ਕਰ ਰਹੀਆਂ ਨੇ, ਪਰ ਉਹਨਾਂ ਦੀ ਮਜਬੂਰੀ ਦਾ ਫਾਇਦਾ ਨਹੀਂ ਚੱਕਣਾ ਚਾਹੀਦਾ।
ਜੀ। ਹੂੰ। ਸੋ ਕੀ ਕੀ ਕਾਰਵਾਈ ਤੁਸੀਂ ਬਣਦੇ ਹੋ, ਉਹਨਾਂ ਦੀ ਕੀ ਕਾਰਵਾਈ ਹੋਣੀ ਚਾਹੀਦੀ?
ਮੈਂ ਤਾਂ ਇਹੀ ਬੇਨਤੀ ਕਰਨਾ ਚਾਹੁੰਦੀ ਹਾਂ ਵੀ ਹਨਾ ਜਿੱਥੇ ਵੀ ਸਾਡੇ ਮਤਲਬ ਪ੍ਰੋਗਰਾਮ ਹੁੰਦੇ ਨੇ, ਜੋ ਵੀ ਪ੍ਰੋਗਰਾਮ ਬੁੱਕ ਕਰਦੇ ਨੇ ਹਨਾ, ਵੀ ਉਹਨਾਂ ਨੂੰ ਮਾੜੀ ਜਿਹੀ ਇਹ ਚੀਜ਼ ਦੀ ਨੌਲੇਜ ਹੋਣੀ ਚਾਹੀਦੀ ਆ ਵੀ ਉਹ ਵੀ ਇੱਕ ਆਰਟਿਸਟ ਦੀ ਨਜ਼ਰ ਨਾਲ ਦੇਖਣਾ ਚਾਹੀਦਾ ਹਨਾ, ਵੀ ਚਲੋ ਸਾਡਾ ਮਨੋਰੰਜਨ ਕਰਨ ਵਾਸਤੇ ਆਏ, ਜੇ ਅਸੀਂ ਵਿਆਹ ਦੇ ਵਿੱਚ ਆਪਦਿਆਂ ਦੇ ਵਿੱਚ ਬੁਲਾਏ ਨੇ ਤਾਂ ਆਪਾਂ ਉਹਨਾਂ ਨਾਲ ਕੋਈ ਗਲਤ ਵਿਵਹਾਰ ਨਾ ਕਰੀਏ।
ਜੀ। ਭੈਣ ਜੀ, ਇੱਕ ਨਾ ਮਤਲਬ ਜਿਹੜੇ ਡੀਜੇ ਵਾਲੇ ਲਾ ਲਓ ਜਾਂ ਤੁਹਾਡੇ ਨਾਲ ਜਿਹੜੇ ਤੁਹਾਡੇ ਸਪਾਂਸਰਸ਼ਿਪ ਸੀਗੇ, ਤੁਹਾਡੇ ਨਾਲ ਖੜੇ ਸੀ, ਉਹ ਤੁਹਾਡੇ ਉਸ ਟਾਈਮ ਤੁਹਾਡੇ ਨਾਲ ਖੜੇ ਸੀਗੇ, ਉਹ ਕਹਿ ਰਹੇ ਸੀ ਵੀ ਇਹ ਕੁੜੀ ਦਾ ਕਸੂਰ ਨਹੀਂ, ਕੁੜੀ ਮਤਲਬ ਆਪਣੇ ਹੱਕ ਲਈ ਬੋਲੀ ਹੈ, ਕੁੜੀ ਨੂੰ ਗਾਲ ਕੱਢੀ ਹੈ, ਕਿਉਂਕਿ ਜਦੋਂ ਬੰਦੇ ਨੂੰ ਗਾਲ ਕੱਢਦਾ ਕੋਈ ਗੁੱਸਾ ਜ਼ਰੂਰ ਆਉਂਦਾ ਹੈ ਨਾ। ਤੁਸੀਂ ਵਾਪਸ ਵੀ ਆਏ ਹੋ, ਉਹ ਤੁਹਾਡੇ ਵਿਰੁੱਧ ਹੋ ਗਏ, ਅੱਜ ਖਰੀਦੇ ਗਏ ਆ ਕਿ ਉਹਨਾਂ ਨੇ ਪੈਸੇ ਲੈ ਕੇ ਮਤਲਬ ਉਹਨਾਂ ਦੇ ਹੱਕ 'ਚ।
ਦੇਖੋ ਜੀ ਕੁੜੀਆਂ, ਦੇਖੋ ਮੇਰੀ ਗੱਲ ਸੁਣੋ ਜੀ, ਇਹ ਤਾਂ ਸਾਰੀ ਪੈਸੇ ਦੀ ਖੇਡ ਹੁੰਦੀ ਹੈ ਹਨਾ।
ਜੀ।
ਕਹਿੰਦੇ ਨੇ ਜਦੋਂ ਵੀ ਆਪਾਂ ਕੁੜੀ ਬੋਲਦੀ ਆ ਤਾਂ ਉਹਨੂੰ ਕੋਈ ਨਹੀਂ ਸੁਣਦਾ ਹੈਗਾ।
ਬਿਲਕੁਲ ਜੀ।
ਜਦੋਂ ਦੋ ਚਾਰ ਕੁੜੀਆਂ ਇਕੱਠੀਆਂ ਹੋ ਕੇ ਬੋਲਦੇ ਨੇ ਫਿਰ ਭਾਵੇਂ ਦੀ ਸੁਣ ਲੈਣ, ਬਾਅਦ ਦੇ ਵਿੱਚ ਉਹਨਾਂ ਦੀ ਆਵਾਜ਼ ਵੀ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ।
ਜੀ।
ਪਰ ਉਸ ਟਾਈਮ ਦੇ ਵਿੱਚ ਉਹ ਸਹੀ ਸੀਗੇ, ਬਾਅਦ ਦੇ ਵਿੱਚ ਮੈਨੂੰ ਨਹੀਂ ਪਤਾ ਵੀ ਕੀ ਚੀਜ਼ ਹੋਈ ਆ ਵੀ ਉਹਨਾਂ ਨੇ ਆਪਣੇ ਬਿਆਨ ਕਿਉਂ ਬਦਲ ਲਏ।
ਜੀ। ਜੀ।
ਤੇ ਉਸ ਟਾਈਮ ਤਾਂ ਤੁਸੀਂ ਵੀ ਸੁਣਿਆ ਹੀ ਹੋਣਾ ਵੀ ਹਾਂ ਉਹ ਸਾਰੇ ਕਹਿ ਰਹੇ ਸੀਗੇ ਵੀ ਮਤਲਬ ਮੁੰਡੇ ਦੀ ਗਲਤੀ ਹੈ, ਵੀ ਕੁੜੀ ਦੀ ਕੋਈ ਗਲਤੀ ਨਹੀਂ ਹੈਗੀ।
ਹਾਂਜੀ ਹਾਂਜੀ। ਜੀ।
ਤੇ ਫਿਰ ਬਾਅਦ ਦੇ ਵਿੱਚ ਤਾਂ ਹੁਣ ਇਹੀ ਮੰਨਿਆ ਜਾ ਸਕਦਾ ਵੀ ਉਹਨਾਂ ਨੂੰ ਕਿਸੇ ਨੇ ਕੁਝ ਕਿਹਾ ਜਾਂ ਪੈਸੇ ਦੀ ਖੇਡ ਹੈ।
ਜੀ ਬਈ, ਜਿਹੜੀ ਇਹ ਭੈਣ ਇਹਨਾਂ ਨੇ ਗੱਲਾਂ ਦੱਸੀਆਂ ਵੀ ਮਤਲਬ ਜਿਹੜੀ ਉਹ ਕੁੜੀ ਨਾਲ ਛੇੜਖਾਨੀ ਕੀਤੀ ਹੈ, ਉਸ ਟਾਈਮ ਆਰਕੈਸਟਰਾ ਜਿਹੜੀ ਟੀਮ ਸੀ ਉਹਦੇ ਨਾਲ ਕੀ ਹੈ ਆਪਣਾ ਸਾਰੇ ਡੀਜੇ ਵਾਲੇ ਵੀ ਸੀ ਔਰ ਭੰਗੜੇ ਵਾਲੇ ਵੀ ਸੀ, ਪਰ ਜਦੋਂ ਕਹਿੰਦੇ ਵੀ ਕਿਸੇ ਤੇ ਵਕਤ ਪੈਂਦਾ, ਕਿਉਂਕਿ ਉਹ ਵੀ ਪੁਲਿਸ ਮੁਲਾਜ਼ਮ ਦੱਸਿਆ ਜਾ ਰਿਹਾ ਨਾ ਜੀ, ਜਿਹੜੇ ਮੁੰਡੇ ਨੇ ਛੇੜਖਾਨੀ ਕੀਤੀ ਹੈ, ਤੇ ਉਹਦੇ ਪਰਿਵਾਰ ਨੇ ਤੁਹਾਡੇ ਨਾਲ ਖੜਨ ਦੀ ਕੋਸ਼ਿਸ਼ ਕੀਤੀ ਹੋਈ, ਕਿਉਂਕਿ ਉੱਥੇ ਧੀਆਂ ਭੈਣਾਂ ਵੀ ਸਭ ਦੀਆਂ ਸਾਂਝੀਆਂ ਹੁੰਦੀਆਂ ਤੇ ਕੁੜੀਆਂ ਵੀ ਸੀ, ਹੋਰ ਲੇਡੀਜ਼ ਵੀ ਸੀ। ਤੁਹਾਡੇ ਕਿਸੇ ਦੇ ਹੱਕ ਦੀ ਗੱਲ ਕੀਤੀ ਤੁਹਾਡੇ?
ਕੋਈ ਨਹੀਂ ਹੱਕ ਦੀ ਗੱਲ ਕਰਦਾ ਹੈਗਾ ਸਰ, ਖਾਸ ਕਰਕੇ ਮਤਲਬ ਇਸ ਫੀਲਡ ਦੀਆਂ ਕੁੜੀਆਂ ਵਾਸਤੇ ਤਾਂ ਕੋਈ ਹੱਕ ਦੀ ਗੱਲ ਕਰਦਾ ਨਹੀਂ ਹੈਗਾ। ਹਨਾ, ਵੀ ਇਸ ਫੀਲਡ ਦੀ ਜਿਹੜੇ ਕੁੜੀਆਂ ਨੇ ਉਹ ਭਾਵੇਂ ਖੜ ਜਾਣ ਕੁੜੀਆਂ ਦੇ ਨਾਲ, ਭਾਈ ਕੋਈ ਹੋਰ ਬਾਹਰੋਂ ਆ ਕੇ ਤਾਂ ਕੋਈ ਖੜਦਾ ਨਹੀਂ ਹੈਗਾ।
ਭੈਣੇ, ਜਿਵੇਂ ਤੁਹਾਡੇ ਅਸੀਂ ਗਾਣਾ ਤੁਹਾਡਾ ਦੇਖਿਆ ਵੀ ਤੁਸੀਂ ਪ੍ਰੋਗਰਾਮ ਕਰ ਰਹੇ ਸੀ, ਤੁਹਾਡੇ ਪੰਜਾਬੀ ਕਲਚਰ ਦੇ ਰਿਲੇਟਡ ਪੰਜਾਬੀ ਸੂਟ ਪਾਇਆ ਹੋਇਆ ਸੀ।
ਹਾਂ ਹਾਂ, ਸਿਰ ਤੇ ਚੁੰਨੀ ਲੈਤੀ ਹੋਈ ਆ, ਕੋਈ ਪੰਜਾਬੀ ਸੂਟ ਪਾਇਆ ਹੋਇਆ, ਕੋਈ ਆਪਾਂ ਵਲਗਰ ਹਨਾ ਹਰਕਤ ਨਹੀਂ ਕੀਤੀ, ਕੋਈ ਆਪਾਂ ਕੱਪੜੇ ਨਹੀਂ ਘਟੀਆ ਪਾਏ ਹੈਗੇ, ਪਰ ਫਿਰ ਵੀ ਲੋਕਾਂ ਦਾ ਨਜ਼ਰੀਆ ਵੀ ਆਪਾਂ ਨੂੰ ਗਲਤ ਨਜ਼ਰ ਨਾਲ ਦੇਖਦੇ ਆ।
ਤੁਹਾਡੇ ਸਿਰ ਤੇ ਚੁੰਨੀ ਵੀ ਲਈ ਹੋਈ ਸੀ। ਠੀਕ ਹੈ ਜੀ, ਆਪਾਂ ਗੱਲਬਾਤ ਕਰਾਂਗੇ, ਤੁਹਾਡੇ ਨਾਲ ਜੁੜੇ ਰਹੋ ਵੀਡੀਓ। ਬਾਈ ਪਹੁੰਚੇ ਹੋਏ ਹਾਂ ਅੱਜ ਉਹ ਕੁੜੀ ਕੋਲੇ ਤੇ ਅਸੀਂ ਜਿਹੜਾ ਮੀਡੀਆ ਰਾਹੀਂ ਇੱਕ ਵੀਡੀਓ ਸੱਚ ਦਿਖਾਉਣਾ ਚਾਹੁੰਦੇ ਹਾਂ, ਕਿਉਂਕਿ ਜਿਹੜੀ ਕੁੜੀ ਆਰਕੈਸਟਰਾ ਵਾਲੀ, ਲੋਕ ਆਰਕੈਸਟਰਾ ਨੂੰ ਜ਼ਿਆਦਾਤਰ ਲੋਕ ਮਾੜਾ ਕਹਿੰਦੇ ਆ। ਤੇ ਅਸੀਂ ਕਿਹਾ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਬਈ ਕੀ ਸੱਚ ਸੀਗਾ, ਕੀ ਮਤਲਬ ਜੋ ਤੁਸੀਂ ਇੱਕ ਅਸੀਂ ਮਤਲਬ ਜੋ ਦੇਖਦੇ ਆ, ਕਿਉਂਕਿ ਅਸੀਂ ਜਿਹੜੀਆਂ ਆਰਕੈਸਟਰਾ ਦੀਆਂ ਕੁੜੀਆਂ, ਉਹਨਾਂ ਨੂੰ ਬਹੁਤ ਲੋਕ ਮਾੜੀ ਨਜ਼ਰ ਨਾਲ ਦੇਖਦੇ ਆ ਵੀ ਯਾਰ ਇਹ ਸਹੀ ਨਹੀਂ। ਕੀ ਸੱਚਾਈ ਸੀ, ਕੀ ਹੋਇਆ ਉਸ ਦਿਨ ਜੋ ਤੁਹਾਡੇ ਨਾਲ ਘਟਨਾ ਵਾਪਰੀ ਹੈ?
ਦੇਖੋ, ਅਸਲ ਸੱਚਾਈ ਤਾਂ ਸਰ ਇਹੀ ਆ ਜੀ ਵੀ ਆਪਾਂ ਤਾਂ ਆਪਣਾ ਰੁਜ਼ਗਾਰ ਕਰਦੇ ਆ, ਕਮਾਈ ਕਰਕੇ ਤਾਂ ਹਰੇਕ ਖਾਂਦਾ ਹਨਾ। ਵੀ ਉਹ ਗੱਲ ਵੱਖ ਆ ਵੀ ਲੋਕ ਕੁੜੀਆਂ ਨੂੰ ਮਾੜਾ ਕਹਿੰਦੇ ਨੇ। ਹੁਣ ਫਿਲਮਾਂ ਦੇ ਵਿੱਚ ਕਿਹੜਾ ਕੁੜੀਆਂ ਕੰਮ ਨਹੀਂ ਕਰਦੀਆਂ?
ਬਿਲਕੁਲ ਜੀ।
ਵੱਡੇ ਪਰਦੇ ਤੇ ਕਰਦੀਆਂ ਨੇ, ਉਹਨਾਂ ਨੂੰ ਕੋਈ ਮਾੜਾ ਕਹਿੰਦਾ ਨਹੀਂ ਹੈਗਾ, ਠੀਕ ਹੈ। ਜਿਹੜੀਆਂ ਕੋਈ ਛੋਟੇ ਪਰਦੇ ਤੇ ਕੰਮ ਕਰਦੀਆਂ ਨੇ, ਉਹਨਾਂ ਨੂੰ ਬੋਲਣ ਦਾ ਮੌਕਾ ਮਿਲ ਜਾਂਦਾ।
ਜੀ।
ਹੁਣ ਸਾਡੇ ਵਰਗੀਆਂ ਨੇ ਵਿਚਾਰੀਆਂ ਜਿਹੜੀਆਂ ਆਪਦਾ ਕਮਾ ਕੇ ਖਾਂਦੀਆਂ ਨੇ, ਦੋ ਵਕਤ ਦੀ ਰੋਟੀ ਉਹ ਵੀ ਨਹੀਂ ਉਹਨਾਂ ਨੂੰ ਖਾਣ ਦਿੰਦੇ ਹੈਗੇ। ਹੁਣ ਇਹਦੇ ਵਿੱਚ ਸਾਡਾ ਤਾਂ ਕੋਈ ਕਸੂਰ ਨਹੀਂ ਹੈਗਾ, ਜਿੱਦਾਂ ਸਾਡੇ ਨਾਲ ਬਣੀ ਇਹੋ ਜਿਹੀ ਰਹੀ ਆ, ਹੁਣ ਸਾਡੇ ਕੋਲ ਹੋਰ ਕੋਈ ਕੰਮ ਵੀ ਨਹੀਂ ਹੈਗਾ।
ਸੋ ਜਿਹੜੇ ਲੋਕ ਕਹਿੰਦੇ ਆ ਵੀ ਆਰਕੈਸਟਰਾ ਦਾ ਧੰਦਾ ਮਾੜਾ ਹੈ, ਇਹ ਸਹੀ ਨਹੀਂ, ਇਹ ਮਤਲਬ ਇਹਨਾਂ ਦਾ ਜਿਹੜਾ ਕੀ ਹੈ, ਉਹਨਾਂ ਦਾ ਨਜ਼ਰੀਆ ਦੇਖਣਾ ਜਿਹੜਾ
ਦੇਖੋ ਸਰ, ਕੀ ਕਹਿੰਦੇ ਨੇ ਆਪਣਾ ਨਜ਼ਰ ਦਾ ਕਹਿੰਦੇ ਤੇ ਇਲਾਜ ਤਾਂ ਹੋ ਸਕਦਾ, ਪਰ ਨਜ਼ਰੀਏ ਦਾ ਇਲਾਜ ਨਹੀਂ ਹੋ ਸਕਦਾ, ਹਨਾ। ਹਰ ਇੱਕ ਦਾ ਆਪਦਾ ਆਪਦਾ ਦੇਖਣ ਦਾ ਪੱਖ ਹੁੰਦਾ।
ਜੀ।
ਮਾੜਾ ਇਸ 'ਚ ਕੁਝ ਵੀ ਨਹੀਂ ਹੈਗਾ। ਹਾਂ, ਉਹ ਗੱਲ ਅਲੱਗ ਆ ਵੀ ਜਦੋਂ ਸਟੇਜ ਤੇ ਅਸੀਂ ਪਰਫਾਰਮੈਂਸ ਕਰਦੇ ਹਾਂ ਤਾਂ ਲੋਕ ਆ ਕੇ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰਦੇ ਨੇ। ਉਹ ਸਾਰੀਆਂ ਚੀਜ਼ਾਂ ਸਾਨੂੰ ਇੱਕ ਸਾਈਡ ਤੇ ਰੱਖ ਕੇ ਆਪਦਾ ਕੰਮ ਤੱਕ ਧਿਆਨ ਦੇਣਾ ਪੈਂਦਾ।
ਜੀ, ਮਤਲਬ ਉੱਥੇ ਕੋਈ ਤੁਹਾਨੂੰ ਡਿਮਾਂਡ ਵੀ ਰੱਖੀ ਜਾਂਦੀ ਹੈ ਜੀ, ਜਿਵੇਂ ਤੁਸੀਂ ਪ੍ਰੋਗਰਾਮ ਤੇ ਜਾਂਦੇ ਹੋ, ਕੋਈ ਤੁਹਾਨੂੰ ਉੱਥੇ ਛੇੜਖਾਨੀ ਕਰਦਾ ਜਾਂ ਤੁਹਾਡੇ ਤੇ ਪੈਸੇ ਸੁੱਟਦੇ ਆ, ਮਤਲਬ ਜਿਹੜੇ ਬੰਦੇ ਪੈਸੇ ਸੁੱਟਦੇ ਆ ਉਹ ਤੁਹਾਡੇ ਤੇ ਹੀ ਕਿਉਂ ਸੁੱਟਦੇ ਆ? ਉਹ ਆਪਣੇ ਦਾਰੂ ਪੀ ਕੇ ਆਪਣੇ ਭੈਣਾਂ ਤੇ, ਆਪਣੇ ਮਾਵਾਂ ਤੇ, ਆਪਣੇ ਰਿਸ਼ਤੇਦਾਰਾਂ ਤੇ ਪੈਸੇ ਕਿਉਂ ਨਹੀਂ ਸੁੱਟਦੇ? ਇਹ ਤੁਸੀਂ ਕਿਤੇ ਗੱਲ ਨੋਟ ਕੀਤੀ ਹੈ ਜੀ?
ਇਹ ਅਸੀਂ ਕਹਿੰਦੇ ਤਾਂ ਹੈਗੇ ਆ, ਪਰ ਮੰਨਦਾ ਨਹੀਂ ਜੀ ਕੋਈ। ਦੇਖੋ, ਕਿੰਨਿਆਂ ਕੁ ਨੂੰ ਰੋਕ ਲਾਂਗੇ? ਜੇ ਅਸੀਂ ਕਹਿੰਦੇ ਆ ਇਸ ਗੱਲ ਤੇ ਹਨਾ ਆਵਾਜ਼ ਉਠਾਉਂਦੇ ਆ ਵੀ ਅਸੀਂ ਏਦਾਂ ਵੀ ਨਹੀਂ ਝੱਲ ਸਕਦੇ।
ਜੀ।
ਹਾਂ, ਕਈ ਜਗ੍ਹਾ ਤੇ ਸਾਡੀ ਗੱਲ ਮੰਨੀ ਵੀ ਜਾਂਦੀ ਆ, ਪਰ ਕਈ ਜਗ੍ਹਾ ਤੇ ਤੁਹਾਨੂੰ ਪਤਾ ਵੀ ਅਗਲੇ ਨੇ ਪੈਸੇ ਦੇਣੇ ਨੇ ਹਨਾ, ਵੀ ਅਗਲਾ ਕਹਿ ਦਿੰਦਾ ਵੀ ਹੁਣ ਅਸੀਂ ਕਿੰਨਿਆਂ ਕੁ ਨੂੰ ਰੋਕ ਲਾਂਗੇ, ਉੱਥੇ ਫਿਰ ਰੋਕਿਆ ਵੀ ਨਹੀਂ ਜਾਂਦਾ।
ਇਹ ਵੀ ਕਹਿੰਦੇ ਤੁਹਾਡੀ ਕੀ ਵੀ ਤਰਾਸਦੀ ਹੈ ਜੀ, ਮਤਲਬ ਤੁਸੀਂ ਆਪਣੇ ਘਰੇ ਜਾਂਦੇ ਹੋ, ਤੁਸੀਂ ਆਪਣੇ ਪਰਿਵਾਰ ਲਈ ਉੱਥੇ ਜੋ ਮਤਲਬ ਤੁਹਾਡੇ ਚਾਹੇ ਬਜ਼ੁਰਗ ਹੈ, ਮਾਂ ਪਿਓ ਹੈ, ਮਤਲਬ ਉਹ ਕਮਾਈ ਦੇ ਸਾਧਨ ਨਹੀਂ ਕਰਦੇ। ਕਈ ਕੁੜੀਆਂ ਐਸੀਆਂ ਇਹੋ ਜਿਹੀਆਂ ਦੇਖੀਆਂ ਜਿਹਨੂੰ ਅਸੀਂ ਜਾਣਦੇ ਹਾਂ, ਮਤਲਬ ਤੁਸੀਂ ਉਹਨਾਂ ਲਈ ਰੋਟੀ ਵੀ ਲੈ ਕੇ ਜਾਂਦੇ ਹੋ ਜਾਣ ਲੱਗੇ?
ਹਾਂ ਹਾਂ, ਸਾਰਾ ਕੁਝ ਕਰਕੇ ਲੈ ਕੇ ਜਾਂਦੇ ਹਾਂ ਜੀ ਆਪਾਂ। ਸਾਰਾ ਕੁਝ ਮਤਲਬ ਲੈ ਕੇ ਜਾਂਦੇ ਹਾਂ, ਘਰ ਪਰਿਵਾਰ ਦੀ ਵੀ ਦੇਖ ਰੇਖ ਕਰੀਦਾ, ਬੱਚਿਆਂ ਦਾ ਵੀ ਦੇਖ ਰੇਖ ਕਰੀਦੀ ਹੈ ਹਨਾ। ਵੀ ਜਦੋਂ ਹੁਣ ਕਹਿੰਦੇ ਨੇ ਕਮਾਉਣ ਵਾਲਾ ਹੈ ਨਹੀਂ ਘਰੇ, ਤਾਂ ਆਪਾਂ ਨੂੰ ਹੀ ਸਾਰਾ ਕੁਝ ਕਰਨਾ ਪੈਣਾ।
ਠੀਕ, ਉਹ ਘਟਨਾ ਕੀ ਹੋਈ ਹੈ ਜਿਹੜੀ ਤੁਹਾਡੇ ਨਾਲ ਘਟਨਾ ਸਟੇਜ ਤੇ ਤੁਹਾਡੇ ਤੇ ਦਾਰੂ ਦਾ ਗਲਾਸ ਮਾਰਿਆ ਗਿਆ? ਉਹ ਮੁੰਡੇ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ, ਉਹ ਕਹਿੰਦਾ ਵੀ ਮਤਲਬ ਕੁੜੀ ਨੇ ਮੈਨੂੰ ਗਾਲ ਕੱਢੀ। ਉਹ ਗਾਲ ਤੱਕ ਨੌਬਤ ਕਿਉਂ ਆਈ? ਮਤਲਬ ਤੁਸੀਂ ਇਹਨੂੰ ਗਾਲ ਕੱਢੀ ਜਾਂ ਉਹਨੇ ਪਹਿਲਾਂ ਤੁਹਾਡੇ ਨਾਲ ਕੋਈ ਛੇੜਖਾਨੀ ਕੀਤੀ?
ਜਦੋਂ ਕਹਿੰਦੇ ਤਾੜੀ ਇੱਕ ਹੱਥ ਨਾਲ ਤਾਂ ਦੇਖੋ ਵੱਜਦੀ ਨਹੀਂ, ਜਦੋਂ ਅਗਲਾ ਪਹਿਲਾਂ ਰਿਐਕਟ ਕਰਦਾ ਤਾਂ ਫਿਰ ਆਪਣਾ ਤਾਂ ਕਰਨਾ ਬਣਦਾ। ਹੁਣ ਚੁੱਪਚਾਪ ਆਪਾਂ ਕਿੰਨਾ ਕੁ ਟਾਈਮ ਸਹਿ ਲਾਂਗੇ? ਵੀ ਹੋਰ ਤਾਂ ਕੋਈ ਏਦਾਂ ਵੱਡੀ ਗੱਲਬਾਤ ਹੋਈ ਨਹੀਂ ਹੈਗੀ, ਬਸ ਇਹੀ ਹੋਈ ਸੀ ਵੀ ਉਹਨੇ ਕੁਝ ਇਹੋ ਜਿਹਾ ਕਹਿਤਾ ਤੇ ਮੇਰੇ ਤੋਂ ਬੋਲਿਆ ਗਿਆ।
ਤੁਹਾਡੇ ਤੋਂ ਬੋਲਿਆ ਗਿਆ।
ਹਾਂਜੀ।
ਮਤਲਬ ਜਿਹੜੀਆਂ ਜੀ ਤੁਹਾਡੇ ਨਾਲ ਕੁੜੀਆਂ ਕੰਮ ਕਰਦੀਆਂ, ਉਹਨਾਂ ਦੇ ਹਾਲਾਤ ਕੀ ਹੈ? ਉਹਨਾਂ ਦੇ ਘਰ ਦੇ ਹਾਲਾਤ ਕੀ ਹੈ? ਉਹ ਸ਼ੌਂਕ ਨੂੰ ਕਰਦੀਆਂ ਜਾਂ ਉਹਨਾਂ ਦਾ ਮਤਲਬ ਇੱਕ ਪ੍ਰੋਫੈਸ਼ਨਲ ਦੇ ਤੌਰ ਤੇ ਕਰਦੀਆਂ ਜਾਂ ਉਹਨਾਂ ਨੂੰ ਇੱਕ ਮਜਬੂਰੀ ਹੈ? ਕੋਈ ਜ਼ਿਆਦਾਤਰ ਦੇਖਿਆ ਜਾਵੇ ਤਾਂ ਕਿਸੇ ਸਾਹਮਣੇ ਨੱਚਣ ਨੂੰ ਕਿਸੇ ਦਾ ਜੀ ਨਹੀਂ ਕਰਦਾ।
ਜੀ ਨਹੀਂ ਕਰਦਾ।
ਜੀ।
ਹਾਂ, ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ ਸਰ, ਹਨਾ। ਬਾਕੀ ਏਦਾਂ ਹੁੰਦਾ ਵੀ ਕਈ ਕੁੜੀਆਂ ਦਾ ਤਾਂ ਸ਼ੌਂਕ ਹੀ ਮੰਨਿਆ ਜਾਂਦਾ। ਅੱਜ ਕੱਲ੍ਹ ਉਹ ਸ਼ੌਂਕ ਵੀ ਬਹੁਤ ਜ਼ਿਆਦਾ ਨੇ। ਪਰ ਕਈਆਂ ਦੀ ਤਾਂ 100 ਦੇ ਵਿੱਚੋਂ ਕਹਿੰਦੇ 90% ਦੀ ਤਾਂ ਮਜਬੂਰੀ ਹੀ ਆ।
ਤੁਹਾਡੀ ਕੀ ਮਜਬੂਰੀ ਹੈ? ਮਤਲਬ ਤੁਹਾਨੂੰ ਮਤਲਬ ਨੱਚਣਾ ਪਿਆ, ਤੁਸੀਂ ਹੋਰ ਕੰਮ ਕਿਉਂ ਨਹੀਂ ਕਰ ਸਕਦੇ?
ਕਿਉਂਕਿ ਦੇਖੋ ਸਰ, ਮੇਰਾ ਵਿਆਹ ਹੋਇਆ ਸੀ ਹਨਾ, ਮੇਰੇ ਘਰ ਵਾਲਾ ਹੈਗਾ ਸ਼ਰਾਬੀ ਸੁਭਾਅ, ਕਮਾਉਂਦਾ ਨਹੀਂ ਹੈਗਾ, ਕਮਾਈ ਦਾ ਸਾਧਨ ਨਹੀਂ ਹੈਗਾ ਕੋਈ। ਜੇ ਮੈਂ ਉਹਨੂੰ ਕਹਿੰਦੀ ਆ ਵੀ ਹਾਂ ਕੋਈ ਕੰਮ ਧੰਦਾ ਕਰ ਲੈ, ਤਾਂ ਮੇਰੀ ਕੁੱਟਮਾਰ ਕਰਦਾ ਹਨਾ। ਕੁੱਟਮਾਰ ਤੋਂ ਵਧੀਆ ਵੀ ਮੈਂ ਹੱਥ ਪੈਰ ਤੁੜਾਉਣ ਨਾਲੋਂ ਮੈਂ ਆਪਦੇ ਹੱਥ ਪੈਰ ਮਾਰ ਕੇ ਹੀ ਕੰਮ ਕਰ ਲਾਂ ਚਾਰ। ਹਨਾ।
ਮਤਲਬ ਤੁਸੀਂ ਮਨ ਮਾਰ ਕੇ ਕੰਮ ਕਰ ਰਹੇ ਹੋ।
ਹਾਂ, ਮਨ ਮਾਰ ਕੇ ਕੰਮ ਕਰ ਰਹੀ ਹਾਂ।
ਕੁਛ ਕਮਾਇਆ ਵੀ ਹੈ ਜੀ? ਮਤਲਬ ਜੇ ਆਪਾਂ ਦੇਖੀਏ ਵੀ ਫੀਲਡ ਦੇ ਵਿੱਚ ਤੁਸੀਂ ਕੀ ਕਮਾਈ ਕੀਤੀ ਹੁਣ ਤੱਕ?
ਹਾਂ ਹਾਂ, ਬਿਲਕੁਲ। ਮੇਰਾ ਮਤਲਬ ਵੀ ਘਰ ਨਹੀਂ ਹੁੰਦਾ ਸੀ, ਮੈਂ ਆਪਣਾ ਘਰ ਵੀ ਬਣਾਇਆ ਹਨਾ, ਆਪਣੇ ਮਾਂ ਪਿਓ ਨੂੰ ਰੋਟੀ ਵੀ ਖਵਾਉਣੀ ਹੈ, ਮੈਂ ਆਪਦੇ ਬੱਚਿਆਂ ਨੂੰ ਵੀ ਪਾਲਦੀ ਹਾਂ ਤੇ ਆਪਦਾ ਤੇ ਜਿਵੇਂ ਮੇਰਾ ਚੱਲ ਰਿਹਾ ਤਾਂ ਵਧੀਆ ਚੱਲ ਰਿਹਾ।
ਜੀ। ਵਧੀਆ ਚੱਲ ਰਿਹਾ ਹੈ।
ਹਾਂਜੀ। ਤੇ ਇਹ ਨਹੀਂ ਹੈਗਾ ਵੀ ਮੈਂ ਉਹਨੂੰ ਇੱਕ ਪਾਸੇ ਸੁੱਟ ਰੱਖਿਆ, ਉਹਨੂੰ ਵੀ ਕਹਿੰਦੀ ਹਾਂ ਵੀ ਹਾਂ ਵੀ ਜੇ ਤੂੰ ਨੀਵਾਂ ਹੋ ਕੇ ਮੇਰੇ ਕੋਲ ਰਹਿਣਾ ਹਨਾ, ਵੀ ਤੂੰ ਰਹਿ ਲੈ, ਮੈਨੂੰ ਕੋਈ ਚੱਕਰ ਨਹੀਂ ਹੈਗਾ।
ਕੀ ਹੂੰ। ਜਿਹੜੇ ਲੋਕ ਕਹਿ ਰਹੇ ਆ ਵੀ ਕੁੜੀਆਂ ਨਾਲ ਮਤਲਬ ਜਿਹੜੀਆਂ ਕੁੜੀਆਂ ਡਾਂਸਰਾਂ ਨੂੰ ਇਹ ਬੰਦ ਹੋਣਾ ਚਾਹੀਦਾ ਹੈ ਜੇ ਹੈ, ਪਰ ਕਈ ਬਜ਼ੁਰਗ ਅਸੀਂ ਇਹੋ ਜਿਹੇ ਦੇਖੇ ਆ ਜਿਹੜੇ ਆਪਣੀਆਂ ਤੁਹਾਡੇ ਮਤਲਬ ਫਾਦਰ ਸਾਹਿਬ ਦੇ, ਤੁਹਾਡੇ ਦਾਦੇ ਦੀ ਉਮਰ ਦੇ ਹੁੰਦੇ ਆ, ਤੁਹਾਡੇ ਨਾਲ ਨੱਚਦੇ ਆ, ਲੱਛਣ ਕਰਦੇ ਆ, ਉੱਤੇ ਚੜ੍ਹਨ ਦੀ ਕੋਸ਼ਿਸ਼ ਕਰਦੇ ਆ। ਮਤਲਬ ਉਹਨਾਂ ਨੂੰ ਤੁਸੀਂ ਉਹ ਚੀਜ਼ ਨੂੰ ਕੀ ਕੀ ਨਜ਼ਰੀਏ ਨਾਲ ਦੇਖਦੇ ਹੋ? ਕੀ ਕਹਿਣਾ ਚਾਹੁੰਦੇ ਹੋ ਆਡੀਅੰਸ ਨੂੰ?
ਆਡੀਅੰਸ ਨੂੰ ਮੈਂ ਸਰ ਇਹੀ ਕਹਿਣਾ ਚਾਹੁੰਦੀ ਹਾਂ ਵੀ ਜਦੋਂ ਆਪਾਂ ਹਨਾ ਸਟੇਜ ਤੇ ਕੰਮ ਕਰਦੇ ਹਾਂ ਤਾਂ ਆਪਦੀਆਂ ਧੀਆਂ ਭੈਣਾਂ ਹੀ ਸਮਝਣਾ ਚਾਹੀਦਾ ਹਨਾ, ਵੀ ਠੀਕ ਹੈ ਇੱਕੋ ਮਜਬੂਰੀ ਦੇ ਕਾਰਨ ਆਪ ਕੰਮ ਕਰ ਰਹੀਆਂ ਨੇ, ਪਰ ਉਹਨਾਂ ਦੀ ਮਜਬੂਰੀ ਦਾ ਫਾਇਦਾ ਨਹੀਂ ਚੱਕਣਾ ਚਾਹੀਦਾ।
ਜੀ। ਹੂੰ। ਸੋ ਕੀ ਕੀ ਕਾਰਵਾਈ ਤੁਸੀਂ ਬਣਦੇ ਹੋ ਉਹਨਾਂ ਦੀ ਕੀ ਕਾਰਵਾਈ ਹੋਣੀ ਚਾਹੀਦੀ?
ਮੈਂ ਤਾਂ ਇਹੀ ਬੇਨਤੀ ਕਰਨਾ ਚਾਹੁੰਦੀ ਹਾਂ ਵੀ ਹਨਾ, ਜਿੱਥੇ ਵੀ ਸਾਡੇ ਮਤਲਬ ਪ੍ਰੋਗਰਾਮ ਹੁੰਦੇ ਨੇ, ਜੋ ਵੀ ਪ੍ਰੋਗਰਾਮ ਬੁੱਕ ਕਰਦੇ ਨੇ ਹਨਾ, ਵੀ ਉਹਨਾਂ ਨੂੰ ਮਾੜੀ ਜਿਹੀ ਇਹ ਚੀਜ਼ ਦੀ ਨੌਲੇਜ ਹੋਣੀ ਚਾਹੀਦੀ ਆ ਵੀ ਉਹ ਵੀ ਇੱਕ ਆਰਟਿਸਟ ਦੀ ਨਜ਼ਰ ਨਾਲ ਦੇਖਣਾ ਚਾਹੀਦਾ ਹਨਾ, ਵੀ ਚਲੋ ਸਾਡਾ ਮਨੋਰੰਜਨ ਕਰਨ ਵਾਸਤੇ ਆਏ, ਜੇ ਅਸੀਂ ਵਿਆਹ ਦੇ ਵਿੱਚ ਆਪਦਿਆਂ ਦੇ ਵਿੱਚ ਬੁਲਾਏ ਨੇ ਤਾਂ ਆਪਾਂ ਉਹਨਾਂ ਨਾਲ ਕੋਈ ਗਲਤ ਵਿਵਹਾਰ ਨਾ ਕਰੀਏ।
ਜੀ। ਭੈਣ ਜੀ, ਇੱਕ ਨਾ ਮਤਲਬ ਜਿਹੜੇ ਡੀਜੇ ਵਾਲੇ ਲਾ ਲਓ ਜਾਂ ਤੁਹਾਡੇ ਨਾਲ ਜਿਹੜੇ ਤੁਹਾਡੇ ਸਪਾਂਸਰਸ਼ਿਪ ਸੀਗੇ, ਤੁਹਾਡੇ ਨਾਲ ਖੜੇ ਸੀ, ਉਹ ਤੁਹਾਡੇ ਉਸ ਟਾਈਮ ਤੁਹਾਡੇ ਨਾਲ ਖੜੇ ਸੀਗੇ, ਉਹ ਕਹਿ ਰਹੇ ਸੀ ਵੀ ਇਹ ਕੁੜੀ ਦਾ ਕਸੂਰ ਨਹੀਂ, ਕੁੜੀ ਮਤਲਬ ਆਪਣੇ ਹੱਕ ਲਈ ਬੋਲੀ ਹੈ, ਕੁੜੀ ਨੂੰ ਗਾਲ ਕੱਢੀ ਹੈ, ਕਿਉਂਕਿ ਜਦੋਂ ਬੰਦੇ ਨੂੰ ਗਾਲ ਕੱਢਦਾ ਕੋਈ ਗੁੱਸਾ ਜ਼ਰੂਰ ਆਉਂਦਾ ਹੈ ਨਾ। ਤੁਸੀਂ ਵਾਪਸ ਵੀ ਆਏ ਹੋ, ਉਹ ਤੁਹਾਡੇ ਵਿਰੁੱਧ ਹੋ ਗਏ ਅੱਜ, ਖਰੀਦੇ ਗਏ ਆ ਕਿ ਉਹਨਾਂ ਨੇ ਪੈਸੇ ਲੈ ਕੇ ਮਤਲਬ ਉਹਨਾਂ ਦੇ ਹੱਕ।
ਦੇਖੋ, ਮੇਰੀ ਗੱਲ ਸੁਣੋ ਜੀ, ਇਹ ਤਾਂ ਸਾਰੀ ਪੈਸੇ ਦੀ ਖੇਡ ਹੁੰਦੀ ਹੈ, ਹਨਾ? ਕਹਿੰਦੇ ਨੇ ਜਦੋਂ ਵੀ ਆਪਾਂ ਕੁੜੀ ਬੋਲਦੀ ਆ ਤਾਂ ਉਹਨੂੰ ਕੋਈ ਨਹੀਂ ਸੁਣਦਾ ਹੈਗਾ।
ਬਿਲਕੁਲ ਜੀ।
ਜਦੋਂ ਦੋ ਚਾਰ ਕੁੜੀਆਂ ਇਕੱਠੀਆਂ ਹੋ ਕੇ ਬੋਲਦੇ ਨੇ, ਫਿਰ ਭਾਵੇਂ ਦੀ ਸੁਣ ਲੈਣ। ਬਾਅਦ ਦੇ ਵਿੱਚ ਉਹਨਾਂ ਦੀ ਆਵਾਜ਼ ਵੀ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ।
ਜੀ।
ਪਰ ਉਸ ਟਾਈਮ ਦੇ ਵਿੱਚ ਉਹ ਸਹੀ ਸੀਗੇ। ਬਾਅਦ ਦੇ ਵਿੱਚ ਮੈਨੂੰ ਨਹੀਂ ਪਤਾ ਵੀ ਕੀ ਚੀਜ਼ ਹੋਈ ਆ, ਵੀ ਉਹਨਾਂ ਨੇ ਆਪਣੇ ਬਿਆਨ ਕਿਉਂ ਬਦਲ ਲਏ।
ਜੀ।
ਤੇ ਉਸ ਟਾਈਮ ਤਾਂ ਤੁਸੀਂ ਵੀ ਸੁਣਿਆ ਹੀ ਹੋਣਾ ਵੀ ਹਾਂ, ਉਹ ਸਾਰੇ ਕਹਿ ਰਹੇ ਸੀਗੇ ਵੀ ਮਤਲਬ ਮੁੰਡੇ ਦੀ ਗਲਤੀ ਹੈ, ਵੀ ਕੁੜੀ ਦੀ ਕੋਈ ਗਲਤੀ ਨਹੀਂ ਹੈਗੀ।
ਜੀ।
ਤੇ ਫਿਰ ਬਾਅਦ ਦੇ ਵਿੱਚ ਤਾਂ ਹੁਣ ਇਹੀ ਮੰਨਿਆ ਜਾ ਸਕਦਾ ਵੀ ਉਹਨਾਂ ਨੂੰ ਕਿਸੇ ਨੇ ਕੁਝ ਕਿਹਾ ਜਾਂ ਪੈਸੇ ਦੀ ਖੇਡ ਹੈ।
ਬਈ ਜਿਹੜੀ ਇਹ ਭੈਣ ਇਹਨਾਂ ਨੇ ਗੱਲਾਂ ਦੱਸੀਆਂ ਵੀ ਮਤਲਬ ਜਿਹੜੀ ਉਹ ਕੁੜੀ ਨਾਲ ਛੇੜਖਾਨੀ ਕੀਤੀ ਹੈ, ਉਸ ਟਾਈਮ ਆਰਕੈਸਟਰਾ ਜਿਹੜੀ ਟੀਮ ਸੀ ਉਹਦੇ ਨਾਲ ਕੀ ਹੈ ਆਪਣਾ ਸਾਰੇ ਡੀਜੇ ਵਾਲੇ ਵੀ ਸੀ ਔਰ ਭੰਗੜੇ ਵਾਲੇ ਵੀ ਸੀ, ਪਰ ਜਦੋਂ ਕਹਿੰਦੇ ਵੀ ਕਿਸੇ ਤੇ ਵਕਤ ਪੈਂਦਾ, ਕਿਉਂਕਿ ਉਹ ਵੀ ਪੁਲਿਸ ਮੁਲਾਜ਼ਮ ਦੱਸਿਆ ਜਾ ਰਿਹਾ ਨਾ ਜੀ, ਜਿਹੜੇ ਮੁੰਡੇ ਨੇ ਛੇੜਖਾਨੀ ਕੀਤੀ ਹੈ। ਤੇ ਉਹਦੇ ਪਰਿਵਾਰ ਨੇ ਤੁਹਾਡੇ ਨਾਲ ਖੜਨ ਦੀ ਕੋਸ਼ਿਸ਼ ਕੀਤੀ ਹੋਈ, ਕਿਉਂਕਿ ਉੱਥੇ ਧੀਆਂ ਭੈਣਾਂ ਵੀ ਸਭ ਦੀਆਂ ਸਾਂਝੀਆਂ ਹੁੰਦੀਆਂ ਤੇ ਕੁੜੀਆਂ ਵੀ ਸੀ, ਹੋਰ ਲੇਡੀਜ਼ ਵੀ ਸੀ। ਤੁਹਾਡੇ ਕਿਸੇ ਦੇ ਹੱਕ ਦੀ ਗੱਲ ਕੀਤੀ ਤੁਹਾਡੇ?
ਕੋਈ ਨਹੀਂ ਹੱਕ ਦੀ ਗੱਲ ਕਰਦਾ ਹੈਗਾ ਸਰ, ਖਾਸ ਕਰਕੇ ਮਤਲਬ ਇਸ ਫੀਲਡ ਦੀਆਂ ਕੁੜੀਆਂ ਵਾਸਤੇ ਤਾਂ ਕੋਈ ਹੱਕ ਦੀ ਗੱਲ ਕਰਦਾ ਨਹੀਂ ਹੈਗਾ, ਹਨਾ? ਵੀ ਇਸ ਫੀਲਡ ਦੀ ਜਿਹੜੇ ਕੁੜੀਆਂ ਨੇ ਉਹ ਭਾਵੇਂ ਖੜ ਜਾਣ ਕੁੜੀਆਂ ਦੇ ਨਾਲ, ਭਾਈ ਕੋਈ ਹੋਰ ਬਾਹਰੋਂ ਆ ਕੇ ਤਾਂ ਕੋਈ ਖੜਦਾ ਨਹੀਂ ਹੈਗਾ।
ਭੈਣੇ, ਜਿਵੇਂ ਤੁਹਾਡੇ ਅਸੀਂ ਗਾਣਾ ਤੁਹਾਡਾ ਦੇਖਿਆ ਵੀ ਤੁਸੀਂ ਪ੍ਰੋਗਰਾਮ ਕਰ ਰਹੇ ਸੀ, ਤੁਹਾਡੇ ਪੰਜਾਬੀ ਕਲਚਰ ਦੇ ਰਿਲੇਟਡ ਪੰਜਾਬੀ ਸੂਟ ਪਾਇਆ ਹੋਇਆ ਸੀ।
ਹਾਂ ਹਾਂ।
ਤੁਹਾਡੇ ਸਿਰ ਤੇ ਚੁੰਨੀ ਵੀ ਲਈ ਹੋਈ ਸੀ।
ਸਿਰ ਤੇ ਚੁੰਨੀ ਲੈਤੀ ਹੋਈ ਆ, ਕੋਈ ਪੰਜਾਬੀ ਸੂਟ ਪਾਇਆ ਹੋਇਆ, ਕੋਈ ਆਪਾਂ ਵਲਗਰ ਹਨਾ ਹਰਕਤ ਨਹੀਂ ਕੀਤੀ, ਕੋਈ ਆਪਾਂ ਕੱਪੜੇ ਨਹੀਂ ਘਟੀਆ ਪਾਏ ਹੈਗੇ, ਪਰ ਫਿਰ ਵੀ ਲੋਕਾਂ ਦਾ ਨਜ਼ਰੀਆ ਵੀ ਆਪਾਂ ਨੂੰ ਗਲਤ ਨਜ਼ਰ ਨਾਲ ਦੇਖਦੇ ਆ।
ਠੀਕ ਹੈ ਜੀ, ਆਪਾਂ ਗੱਲਬਾਤ। ਲਓ ਵੀ ਦੋਸਤੋ, ਜਿਹੜੀ ਅਸੀਂ ਤੁਹਾਨੂੰ ਅੱਜ ਵੀਡੀਓ ਦਿਖਾਈ ਹੈ, ਇੱਕ ਜਿਹੜੀ ਕੁੜੀ ਹੈ ਵੀ ਆਪਾਂ ਆਰਕੈਸਟਰਾ ਵਾਲੀ ਨਾਲ ਗੱਲਬਾਤ ਕੀਤੀ ਹੈ, ਉਹਨੇ ਆਪਣਾ ਸੱਚ ਦੱਸਿਆ ਹੈ, ਮੁੰਡੇ ਨੇ ਆਪਣਾ ਸੱਚ ਦੱਸਿਆ ਹੈ, ਕੀ ਸੱਚਾਈ ਸੀ ਅਸੀਂ ਤੁਹਾਨੂੰ ਸਾਰੀ ਡਿਟੇਲ ਵਿੱਚ ਦੱਸ ਚੁੱਕੇ ਹਾਂ ਬਾਈ, ਕਿਉਂਕਿ ਕੁੜੀ ਨੇ ਆਪਣਾ ਪੱਖ ਪੇਸ਼ ਕੀਤਾ ਤੇ ਮੁੰਡੇ ਨੇ ਆਪਣਾ ਪੱਖ ਪੇਸ਼ ਕੀਤਾ। ਸੋ ਪੰਜਾਬ ਦੀਆਂ ਬਾਈ ਜਿਹੜੀਆਂ ਇਹ ਤਰਾਸਦੀਆਂ, ਪੰਜਾਬ ਦੇ ਵਿੱਚ ਕੀ ਹੋ ਰਿਹਾ ਹੈ, ਕੌਣ ਕੀ ਕਰਦਾ ਹੈ, ਕੋਈ ਨਰਸ ਨੂੰ ਮਾੜਾ ਕਹਿੰਦਾ ਹੈ, ਕੋਈ ਫੌਜੀ ਦੀ ਘਰਵਾਲੀ ਨੂੰ ਮਾੜਾ ਕਹਿੰਦਾ ਹੈ, ਕੋਈ ਆਰਕੈਸਟਰਾ ਦੇ ਵਿੱਚ ਕੰਮ ਕਰਨ ਵਾਲੇ ਨੂੰ ਮਾੜਾ ਕਹਿੰਦਾ ਹੈ, ਕੋਈ ਫਿਲਮੀ ਕਲਾਕਾਰਾਂ ਨੂੰ ਮਾੜਾ ਕਹਿੰਦਾ ਹੈ। ਸੋ ਉਹਨਾਂ ਦੀ ਸੋਚ ਨੂੰ ਬਾਈ ਪਹਿਲਾਂ ਅਸੀਂ ਇਹ ਕਹਿੰਦੇ ਵੀ ਸੋਚ ਬਦਲੋ ਆਪਣੀ, ਠੀਕ ਹੈ। ਉਹ ਜਿਹੜੇ ਕੰਮ ਕਰਨ ਵਾਲੇ ਆ, ਕੰਮ ਕਿਸੇ ਵੀ ਤਰ੍ਹਾਂ ਦਾ ਹੈ, ਕਿੱਤਾ ਹੈ। ਹੁਣ ਸਾਡੇ ਭਰਾ ਇਹ ਆਪਣੇ ਕੋਈ ਹੁਣ ਇਹਨਾਂ ਨੂੰ ਕਹਿ ਰਿਹਾ ਵੀ ਪੰਜਾਬ ਪੁਲਿਸ ਦੇ ਵਿੱਚ ਹੈ, ਕੋਈ ਕਹਿੰਦਾ ਵੀ ਇਹ ਸਿਪਾਹੀ ਹੈ, ਇਹ SHO ਹੈ, ਇਹ SI ਹੈ। ਸੋ ਦੋਸਤੋ, ਇਹ ਸਾਡੀ ਜਿਹੜੀ ਸੀ ਇੱਕ ਕਾਲਪਨਿਕ ਵੀਡੀਓ ਬਣਾਈ ਹੋਈ ਹੈ। ਇਹ ਸਾਡਾ ਭਰਾ ਆਰਟਿਸਟ ਹੈ ਸ਼ੇਰ ਅਲੀ ਖਾਨ, ਇਹਨੂੰ ਤੁਸੀਂ ਗਾਣਿਆਂ 'ਚ, ਫਿਲਮਾਂ 'ਚ ਦੇਖ ਲਿਆ। ਇਹ ਸਾਡਾ ਸਤਨਾਮ ਬਾਈ ਹੈ, ਭਰਾ ਹੈ ਸਾਡਾ, ਇਹ ਹੈਪੀ ਧਾਲੀਵਾਲ ਹੈ। ਸੋ ਬਾਈ, ਜਿਹੜੀ ਇਹ ਵੀਡੀਓ ਬਣਾਈ ਹੈ, ਅਸੀਂ ਇਹ ਸਮਾਜ ਨੂੰ ਸੇਧ ਦੇ ਰਹੇ ਹਾਂ, ਕੋਈ ਅਸੀਂ ਪੱਤਰਕਾਰੀ ਨਹੀਂ ਕਰ ਰਹੇ, ਕੋਈ ਅਸੀਂ ਪੁਲਿਸ ਵਾਲੇ ਨਹੀਂ। ਇਹ ਜਿਹੜੀਆਂ ਵਰਦੀਆਂ ਅਸੀਂ ਇੱਕ ਕਲਾਕਾਰ ਦੇ ਤੌਰ ਤੇ ਪਾਈਆਂ ਹੋਈਆਂ। ਸੋ ਅਸੀਂ ਜਿਹੜੇ ਦਿਖਾਏ ਆ, ਅਸੀਂ ਕਾਲਪਨਿਕ ਕਲਾਕਾਰ ਲੈ ਕੇ ਵੀਡੀਓ ਬਣਾਉਂਦੇ ਹਾਂ। ਵੀਡੀਓ ਨੂੰ ਸ਼ੇਅਰ ਕਰ ਦਿਓ। ਸਾਰੀ ਟੀਮ ਐਸੀ ਗੱਲ, ਸਤਿ ਸ਼੍ਰੀ ਅਕਾਲ ਜੀ।